Punjab ਦੇ ਵਿੱਚ ਨਸ਼ਿਆਂ ਦੇ ਵਿਰੁੱਧ ਯੁੱਧ ਜਾਰੀ ਹੈ, ਪਰ ਦੂਜੇ ਪਾਸੇ ਕਈ ਲੋਕ ਅਜੇ ਵੀ ਇਹ ਕਾਲਾ ਕਾਰੋਬਾਰ ਕਰਨ ਤੋਂ ਕਤਰਾਉਂਦੇ ਨਹੀਂ। ਤਾਂ ਦੁਬਈ ਤੋਂ ਆਏ ਹੋਏ ਨੌਜਵਾਨ ਵੱਲੋਂ ਘਰ ਦੇ ਵਿੱਚ ਹੀ ਨਸ਼ੇ ਤਸਕਰੀ ਦਾ ਲੌਂਚਿੰਗ ਪੈਡ ਬਣਾਇਆ ਗਿਆ ਸੀ, ਪਰ ਪੁਲਿਸ ਦੀ ਨਜ਼ਰ ਤੋਂ ਨਹੀਂ ਬਚ ਸਕਿਆ। ਅੰਮ੍ਰਿਤਸਰ ਦੀ ਪੁਲਿਸ ਨੇ 4.5 ਕਿਲੋ ਹੈਰੋਇਨ ਦੇ ਨਾਲ 8.7 ਲੱਖ ਰੁਪਏ ਹਵਾਲਾ ਰਾਸ਼ੀ ਦੇ ਨਾਲ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਅੰਮ੍ਰਿਤਸਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ, ਜਿਸ ਦੇ ਆਧਾਰ ਤੇ ਉੱਤੇ 8,07,000 ਰੁਪਏ ਦੇ ਨਾਲ 4.5 ਕਿਲੋ ਹੈਰੋਇਨ ਸਮੇਤ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਕਾਬੂ ਕੀਤੇ ਗਏ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਦੁਬਈ ਤੋਂ ਵਾਪਸ ਆਇਆ ਸੀ ਅਤੇ ਉਸ ਵੱਲੋਂ ਆਪਣੇ ਘਰ ਦੇ ਵਿੱਚ ਹੀ ਡਰੋਨ ਦਾ ਲੌਂਚਿੰਗ ਪੈਡ ਅਤੇ ਰਿਸੀਵਿੰਗ ਪੈਡ ਬਣਾਇਆ ਗਿਆ। ਉੱਥੇ ਹੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨਸ਼ੇ ਦੀ ਤਸਕਰੀ ਦੇ ਲੱਕ ਨੂੰ ਤੋੜਨ ਦੇ ਵਿੱਚ ਕਾਮਯਾਬ ਹੋ ਰਹੀ ਹੈ। ਉਹਨਾਂ ਅੱਗੇ ਬੋਲਦਿਆਂ ਆਖਿਆ ਕਿ ਜੋ ਦੁਬਈ ਤੋਂ ਆਏ ਹੋਏ ਨੌਜਵਾਨ ਪਾਕਿਸਤਾਨ ਦੇ ਨਾਲ ਸੰਪਰਕ ਕਰਦੇ ਸਨ, ਤਾਂ ਪਾਕਿਸਤਾਨ ਦੇ ਨਾਲ ਸੰਪਰਕ ਕਰਕੇ ਹੈਰੋਇਨ ਮੰਗਵਾਈ ਜਾਂਦੀ ਸੀ ਤੇ ਆਪਣੇ ਘਰ ਦੇ ਵਿੱਚ ਹੀ ਰੱਖੀ ਜਾਂਦੀ ਸੀ। ਤਾਂ ਇੱਥੇ ਹੀ ਲੌਂਚਿੰਗ ਪੈਡ ਬਣਾਇਆ ਗਿਆ, ਤਾਂ ਇੱਥੇ ਹੀ ਇਹ ਨਸ਼ੇ ਦੀ ਖੇਪ ਉਤਰਦੀ ਸੀ ਤੇ ਇੱਥੋਂ ਹੀ ਅੱਗੇ ਭੇਜੀ ਜਾਂਦੀ ਸੀ। ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਨੌਜਵਾਨ ਦੁਬਈ ਤੋਂ ਭਾਰਤ ਪਰਤਿਆ ਸੀ ਤੇ ਆਪਣੇ ਘਰ ਦੇ ਵਿੱਚ ਹੀ ਇਸ ਵੱਲੋਂ ਡਰੋਨ ਰਿਸੀਵਿੰਗ ਅਤੇ ਲੌਂਚਿੰਗ ਪੈਡ ਬਣਾਇਆ ਗਿਆ। ਉਹਨਾਂ ਦੱਸਿਆ ਕਿ ਇਸ ਦੇ ਨਾਲ ਜ਼ਰੂਰ ਕੋਈ ਨਾ ਕੋਈ ਵੱਡੀ ਕਾਮਯਾਬੀ ਸਾਨੂੰ ਮਿਲੇਗੀ, ਜਿਸ ਦੇ ਨਾਲ ਅਸੀਂ ਹੋਰ ਵੀ ਨਸ਼ਾ ਤਸਕਰੀ ਦੇ ਲੱਕ ਨੂੰ ਤੋੜਨ ਦੇ ਵਿੱਚ ਕਾਮਯਾਬ ਹੋਵਾਂਗੇ। ਉਹਨਾਂ ਆਖਿਆ ਕਿ ਜਲਦ ਹੀ ਹੋਰ ਦੋਸ਼ੀਆਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ। ਤਾਂ ਇਸ ਮੌਕੇ ਗੁਰਪ੍ਰੀਤ ਸਿੰਘ ਭੁੱਲਰ, ਜੋ ਕਿ ਪੁਲਿਸ ਕਮਿਸ਼ਨਰ ਨੇ, ਉਹਨਾਂ ਦਾ ਕੀ ਕੁਝ ਆਖਣਾ ਹੈ, ਆਓ ਸੁਣਦੇ ਹਾਂ।
ਮੁਹਿੰਮ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਐਂਟੀ ਡਰੱਗ ਫਰੰਟ ਦੇ ਉੱਤੇ 4.5 ਕਿਲੋ ਹੀਰੋਇਨ ਤੇ ਇਹਦੇ 'ਚ ਬੜੇ ਵੱਡਾ ਡਰੱਗ ਕਾਰਟਲ ਹੈ, ਜਿਹਦੇ 'ਚ 6 ਸਮਗਲਰ ਫੜੇ ਗਏ ਹੈ। ਔਰ ਸਾਰੀ ਇਹ ਜਿਹੜੀ ਕਨਸਾਈਨਮੈਂਟਸ ਨਹੀਂ ਸੀਗੀਆਂ, ਇਹ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਹੋ ਰਹੀਆਂ ਥਰੂ ਡਰੋਨ। ਇਹਦੇ 'ਚ ਦੋ ਮੁਕੱਦਮੇ ਅਸੀਂ ਦਰਜ ਕੀਤੇ ਹੈ। ਤੇ ਪਹਿਲਾ ਜਿਹੜਾ ਹੈਗਾ 137 ਬਟਾ ਜਿਹੜਾ 25 ਹੈਗਾ, ਇਹ ਗੇਟ ਹਕੀਮਾਂ 'ਚ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ, ਉਹਨਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ। ਤੇ ਦੂਸਰਾ ਮੁਕੱਦਮਾ ਜਿਹੜਾ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਐਸਐਚਓ ਛੇਹਰਟਾ ਦੀ, ਜਿਹੜੀ 111/25 ਇਹ ਮੁਕੱਦਮਾ ਦਰਜ ਕੀਤਾ ਛੇਹਰਟਾ ਥਾਣੇ ਦੇ ਵਿੱਚ। ਇਹਦੇ 'ਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ, ਇਹਦੇ ਤੋਂ ਸਭ ਤੋਂ ਪਹਿਲਾਂ 1 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਹੁੰਦੀ ਹੈ। ਇਹ ਵਲਟੋਹੇ ਦਾ ਰਹਿਣ ਵਾਲਾ, ਡਿਸਟ੍ਰਿਕਟ ਤਰਨਤਾਰਨ ਦਾ। ਇਹਦੇ ਖਿਲਾਫ 10 ਕੇਸ ਨੇ ਸਨੈਚਿੰਗ ਦੇ, ਥੈਫਟ ਦੇ, ਆਰਮਜ਼ ਐਕਟ ਦੇ, ਤੇ ਹੁਣ ਇਹ ਡਰੱਗ ਟ੍ਰੇਡ 'ਚ ਕਾਫੀ ਦੇਰ ਤੋਂ ਸ਼ਾਮਲ ਹੈ। 25 ਸਾਲ ਦੀ ਇਹਦੀ ਉਮਰ ਹੈ। ਇਸ ਤੋਂ ਬਾਅਦ ਜਿਹੜਾ ਕਰਨਦੀਪ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਸਾਰਾ ਜਿਹੜਾ ਕਾਰਟਲ ਹੈ, ਇਹ ਅਰਸ਼ਦੀਪ ਚਲਾ ਰਿਹਾ ਗੋਇੰਦਵਾਲ ਜੇਲ੍ਹ ਦੇ ਵਿੱਚੋਂ। ਅਰਸ਼ਦੀਪ ਖੇਮਕਰਨ ਦਾ ਰਹਿਣ ਵਾਲਾ, ਇਹਦਾ ਘਰ ਬੜਾ ਵੱਡਾ ਇਹਨੇ ਬਣਾਇਆ ਆਪਣਾ, ਔਰ ਸਾਰੀ ਡਰੋਪਿੰਗ ਜਿਹੜੀ ਇਹਦੀ ਪੁੱਛਗਿੱਛ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾ ਰਿਹਾ ਤੇ ਉੱਥੋਂ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ। ਇਹਦੇ ਜਸਪ੍ਰੀਤ ਸਿੰਘ ਇੱਕ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ, ਇਹ ਫੜਿਆ ਗਿਆ, ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਲੁਧਿਆਣਾ ਦਾ। ਇਹਦੇ ਤੋਂ 8,70,000 ਰੁਪਇਆ ਜਿਹੜਾ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਔਰ ਜਿਹੜਾ ਅਰਸ਼ਦੀਪ ਹੈ, ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਿਆ ਗਿਆ। ਉਸ ਤੋਂ ਬਾਅਦ ਇਹਦੇ ਦੋ ਐਸੋਸੀਏਟ ਨੇ, ਗੁਰਮੀਤ ਗੀਤੂ, ਇਹ ਫਾਜ਼ਿਲਕਾ ਦਾ ਹੈ, ਤੇ ਰਜਿੰਦਰਪਾਲ ਨਿੱਕਾ, ਇਹ ਲੋਪੋਕੇ ਦਾ ਹੈ। ਇਹ ਦੋ ਵੀ ਫੜੇ ਗਏ। ਇਹਨਾਂ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ। ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨ ਸਮਗਲਰਸ ਵਿੱਚ ਕਾਮਨ ਫੈਕਟਰ। ਔਰ ਉਸ ਤੋਂ ਬਾਅਦ ਜਿਹੜਾ ਮੇਨ ਵੱਡੀ ਰਿਕਵਰੀ 3 ਕਿਲੋ ਦੀ ਹੋਈ ਹੈ, ਮਲਕੀਤ ਤੋਂ ਹੋਈ ਹੈ, ਜਿਹੜਾ ਕਿ ਹਵੇਲੀਆਂ ਬੜਾ ਨੋਟੋਰੀਅਸ ਪਿੰਡ ਹੈ ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦਾ। ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ, ਪਰ ਇਹ ਕਾਫੀ ਦੁਬਈ ਗਿਆ ਸੀ ਪਿੱਛੇ ਜੇ, ਉੱਥੋਂ ਆ ਕੇ ਇਹਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਕੰਮ ਸ਼ੁਰੂ ਕੀਤਾ। ਔਰ ਜੋ ਉੱਥੇ ਮੌਕੇ ਤੇ ਸਾਰਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ, ਸਾਰੀ ਡਰੋਪਿੰਗ ਜਿਹੜੀ ਹੈ ਡਰੋਨ ਦੀ ਆਪਣੇ ਘਰ ਹੀ ਰਿਸੀਵ ਕਰ ਰਿਹਾ ਹੈ। ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ, ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰਿਸੀਵਿੰਗ ਤੇ ਲਾਂਚਿੰਗ ਪੈਡ ਉੱਥੇ ਟਾਈਪ ਹੀ ਬਣਾਇਆ ਹੋਇਆ। ਸੋ ਮੈਂ ਸਮਝਦਾ ਕਿ ਇਹਨਾਂ ਬੜਾ ਵੱਡਾ ਜਿਹੜਾ ਨੈਟਵਰਕ ਹੈ ਇਹ ਟੁੱਟਿਆ, ਔਰ ਹਵਾਲੇ ਦੀ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਵਾਇਆ ਦੁਬਈ ਜਿਹੜਾ ਰੂਟ ਹੋ ਰਿਹਾ, ਔਰ ਬੰਦੇ ਜਿਹੜੇ ਪੁਰਾਣੇ ਦੁਬਈ ਨਾਲ ਲਿੰਕਡ ਆ ਰਹੇ ਜ਼ਿਆਦਾ, ਉੱਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ। ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ 'ਚ ਹੋਰ ਵੀ ਸਾਨੂੰ ਕਾਮਯਾਬੀ ਮਿਲਣ ਦੀ ਹੈ ਉਮੀਦ। ਔਰ ਮੈਂ ਇਹਦੇ 'ਚ ਆਪਣੀ ਸਾਰੀ ਟੀਮ ਨੂੰ ਜਿਹਦੀ ਸੁਪਰਵਿਜ਼ਨ ਕਰ ਰਹੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਯਾਦਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਹੇ ਆ, ਸ਼ਿਵਦਰਸ਼ਨ ਜੀ ਸਾਡੇ ACP West, inspector Vinod Kumar SHO Chheharta ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੱਲੀ ਬਰਾਮਦਗੀ ਤਾਂ ਚਲੋ ਇੰਪੋਰਟੈਂਟ ਹੁੰਦੀ ਹੈ, ਜਦੋਂ ਨਾਲ ਹਵਾਲੇ ਦਾ ਜਿਹੜਾ ਨੈਟਵਰਕ ਉਹ ਸਮੈਸ਼ ਹੁੰਦਾ, ਉਹਦਾ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਰਟਲ ਚਲਾ ਰਹੇ ਹੁੰਦੇ ਲੋਕ, ਔਰ ਸਮਗਲਰਸ ਨੂੰ ਬਾਹਰ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ, ਉਹਦੇ ਨਾਲ ਸਭ ਤੋਂ ਵੱਡਾ ਸੈਟਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੇਨ।